ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਜੀ ਗੁਰਦਾਸਪੁਰ ਪੁਲਿਸ ਨੂੰ, ਜਿੱਥੇ ਨਸ਼ਾ ਦੇ ਵਿਰੁੱਧ ਜਿਹੜੀ ਹੈ ਤਹਿਤ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਅਤੇ ਉਸ ਦੇ ਚਲਦੇ ਹੀ ਗੁਰਦਾਸਪੁਰ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਰਹੇ ਨੌਜਵਾਨ, ਜਿਸ ਦੀ ਉਮਰ ਉੱਨੀ ਸਾਲਾਂ ਹੈ, ਅਤੇ ਉਸ ਦੇ ਸਾਥੀ ਨੂੰ ਦੋ ਨਜਾਇਜ਼ ਪਿਸਟਲਾਂ ਅਤੇ ਮੈਗਜ਼ੀਨ ਸਮੇਤ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਹ ਜੋ ਨੌਜਵਾਨ ਹੈ, ਇਹ ਉੱਨੀ ਸਾਲਾਂ ਦਾ ਨੌਜਵਾਨ ਸੀ, ਜੋ ਕਿ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਰਿਹਾ ਸੀ ਨਾਲ ਦੀ ਨਾਲ ਅਤੇ ਹਥਿਆਰਾਂ ਦੀ ਵੀ ਪੜ੍ਹਾਈ ਕਦੋਂ ਤੋਂ ਸ਼ੁਰੂ ਕਰ ਦਿੱਤੀ। ਆਓ ਪੂਰੀ ਜਾਣਕਾਰੀ ਜਿਹੜੀ ਆ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਬ ਦੀ ਰਿਪੋਰਟ, ਗੁਰਦਾਸਪੁਰ।
ਜੀ ਸਰ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਨਿਜਾ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਸ਼ੱਕੀ ਤੇ ਭੈੜੇ ਪੁਰਸ਼ਾਂ ਦੀ ਚੈਕਿੰਗ ਸੰਬੰਧੀ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਪੁਲਿਸ ਪਾਰਟੀ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ, ਜਿਨ੍ਹਾਂ ਕੋਲੋਂ ਦੋ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ, ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਤੀਸ਼ ਕੁਮਾਰ ਦੱਸਿਆ, ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ F I R number ਛਪੰਜਾ under section ਪੱਚੀ ਚੁਰੰਜਾ ਨਾਟ ਆਰਮ ਐਕਟ ਰਜਿਸਟਰਡ ਕੀਤੀ ਗਈ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਕੋਲੋਂ ਪੁੱਛਿਆ ਜਾਵੇਗਾ ਕਿ ਇਹ ਪਿਸਟਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ।
ਸਰ, ਪਿਸਟਲ ਕਿਹੜੀ ਮੇਡ ਦੇ ਹੈਗੇ ਨੇ?
Country made.
ਪਤਾ ਲੱਗਾ ਵੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਕਿਹੜੀ ਫਰਾਕ ਚ ਹੈਗੇ, ਕਿਉਂ ਮੰਗਾਏ?
ਨਹੀਂ, ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਪੁੱਛਗਿੱਛ ਦੌਰਾਨ ਅਸੀਂ ਪੁੱਛ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਵੀ ਇਹਨੇ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਨਹੀਂ।
ਕਿਸੇ ਨਾਲ ਸੰਬੰਧਿਤ ਹੈਗੇ ਨੇ ਕੋਈ ਗੈਂਗ ਜਾਂ?
ਨਹੀਂ, ਅਜੇ ਕੋਈ ਗੱਲ ਸਾਹਮਣੇ ਨਹੀਂ ਆਈ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਮਰ ਕਿੰਨੀ ਕਿੰਨੀ, ਕੀ ਕੀ ਕੰਮ ਕਰਦੇ ਆ?
ਇਹ ਇੱਕ ਤੇ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ, ਦੋਨਾਂ ਦੀ ਉਮਰ ਉੱਨੀ ਸਾਲ ਹੈ।
ਗੋਲਡਨ ਕਾਲਜ ਕੌਣ ਕਰਦਾ?
ਇੰਜੀਨੀਅਰ ਕਿਹੜਾ ਕਰਦਾ?
ਹਰਕੀਰਤ ਸਿੰਘ।
ਇੰਜੀਨੀਅਰਿੰਗ ਕਰਦਾ ਹੈ?
ਇੰਜੀਨੀਅਰਿੰਗ।
ਕਿਹੜੇ ਸਮੈਸਟਰ ਚ ਹੈਗਾ?
ਫਸਟ ਫਸਟ ਦੂਸਰਾ ਪਲੱਸ ਟੂ ਕਰਕੇ ਵਿਹਲਾ, ਉਹ ਪੜ੍ਹਦਾ ਨਹੀਂ ਹੈ।
ਦੂਸਰਾ ਮੁੰਡਾ? ਕੋਈ ਪਹਿਲੇ ਮੁਕੱਦਮੇ ਦਰਜ ਹੋਣੇ ਨੇ?
ਨਹੀਂ, ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਨਵੇਂ ਨੇ ਕ੍ਰਿਮੀਨਲ?
ਜੋ ਬਿਲਕੁਲ ਅਜੇ ਫਰੈਸ਼ ਆ। ਬਾਕੀ ਅਸੀਂ ਅ, ਸੰਬੰਧਿਤ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ।
ਇਹ ਲੁਕਾ ਕੇ ਰੱਖੇ ਸੀ ਜਾਂ ਕਿਸੇ ਜਾਂ?
ਨਹੀਂ, ਇਹਨਾਂ ਦੇ ਡੱਬ ਵਿੱਚੋਂ ਮਿਲਿਆ। ਜਦੋਂ ਇਹਨਾਂ ਦੀ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ, ਇਹਨਾਂ ਦੇ ਡੱਬ ਵਿੱਚ।
ਇਹ ਦੋਨੋਂ ਇਕੱਠੇ ਸੀਗੇ?
ਦੋਨੋਂ ਇਕੱਠੇ ਆ ਰਹੇ ਸੀ।
ਮੌਕੇ ਤੇ ਜਿਹਨੇ ਫੜਿਆ ਉਹਦਾ ਕੀ ਨਾਂ ਜੀ?
ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹਦੀ ਪੁਲਿਸ ਪਾਰਟੀ ਸੀ, ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਉਹ ਸੀ।
ਠੀਕ।